ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਮੈਂ ਹਰ ਵੀਡੀਓ ਪਾਉਣ ਤੋਂ ਪਹਿਲਾਂ ਇਹ ਦਰਸ਼ਕਾਂ ਨੂੰ ਦੱਸਦਾ ਹੁੰਦਾ ਕਿ ਵੀ ਅਸੀਂ ਉਹ ਕੰਮ ਕਰਦੇ ਹਾਂ ਜਿਹੜਾ ਦੁਨੀਆ ਦੇ ਵਿੱਚ ਸਤਿਕਾਰਯੋਗ ਹੋਵੇ ਤੇ ਸਤਿਕਾਰਯੋਗ ਵਿਅਕਤੀ ਹੋਣ ਜਿਨ੍ਹਾਂ ਵੱਲੋਂ ਕੀਤਾ ਜਾ ਗਿਆ ਹੋਵੇ। ਤੇ ਫਿਰ ਦੂਸਰੇ ਪਾਸੇ ਇਹ ਵੀ ਸਾਨੂੰ ਲੋਕ ਕਹਿ ਦਿੰਦੇ ਵੀ ਪੱਤਰਕਾਰ ਜਿਹੜੇ ਉਹ ਮਸਾਲਾ ਲਾਉਂਦੇ ਆ। ਦੇਖੋ, ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਹੈ ਵੀ ਅੱਛਾ, ਜਿਹੜਾ ਮਸਾਲਾ ਹੈ, ਮਸਾਲਾ ਇਹ ਪੈਂਦਾ ਦਾਲ ਸਬਜ਼ੀ ਤੜਕੇ 'ਚ, ਤੇ ਦਾਲ ਸਬਜ਼ੀ ਤੇ ਤੜਕਾ ਉਹਨੂੰ ਚੰਗੀ ਤਰ੍ਹਾਂ ਉੱਥੇ ਹੀ ਲਾਇਆ ਜਾਂਦਾ ਜਿੱਥੇ ਵਸਤੂ ਚੰਗੀ ਹੋਵੇ। ਗੱਲ ਹੀ ਹੁੰਦੀ ਆ ਐਡੀ ਕੁ, ਜੇਕਰ ਵਧੀਆ ਦਿਮਾਗਾਂ ਦੇ ਵਿੱਚ ਚੜ੍ਹ ਜੇ ਤੇ ਉਹ ਮਹਾਨ ਬਣ ਜਾਂਦੀ ਆ, ਜੇਕਰ ਘਟੀਆ ਲੋਕਾਂ ਦੇ ਦਿਮਾਗ 'ਚ ਚੜ੍ਹ ਜੇ ਤੇ ਉਹ ਗੱਲ ਦਬ ਕੇ ਰਹਿ ਜਾਂਦੀ ਆ। ਕੰਮ ਸਾਰੇ ਚੱਲਦੇ ਰਹੇ ਨੇ, ਹਰ ਬੰਦੇ ਨੇ ਦੁਨੀਆ 'ਚੋਂ ਚਲੇ ਜਾਣਾ, ਇੱਥੇ ਰਹਿ ਜਾਣਾ ਇੱਕ ਰੱਬ ਦਾ ਨਾਂ ਤੇ ਕੀਤੇ ਗਏ ਕੰਮ। ਇਸ ਤਰ੍ਹਾਂ ਦਾ ਇੱਕ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਉੱਨੀ ਸਾਲ ਤੋਂ ਇਸ ਮੀਡੀਆ ਦੇ ਵਿੱਚ ਕੰਮ ਕਰ ਰਿਹਾ ਹੈ, ਪਰ ਮੈਨੂੰ ਕੋਈ ਵਿਅਕਤੀ ਨਹੀਂ ਮਿਲਿਆ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਅੱਜ ਨਿਊਜ਼ ਤਿਆਰ ਕਰ ਰਿਹਾ ਮੈਂ ਵੀ ਇਹ ਮੈਂ ਇਹਨਾਂ ਤੋਂ ਤੁਹਾਨੂੰ ਆਪ ਹੀ ਪੁੱਛ ਕੇ ਦੱਸਦਾ ਹਾਂ ਵੀ ਇਹਨਾਂ ਨੇ ਕੀ ਕੀਤਾ ਹੈ ਤੇ ਸਾਨੂੰ ਕਿਉਂ ਮਜਬੂਰ ਹੋਣਾ ਪਿਆ ਜਿਹੜੀ ਇਹ ਗੱਲ ਆ, ਇਹ ਜਿਹੜੀ ਸੋਚ ਆ, ਉਹਨੂੰ ਦਰਸ਼ਕਾਂ ਦੇ ਸਾਹਮਣੇ ਲਿਆਉਂਦਾ। ਬਾਪੂ ਜੀ, ਕੀ ਨਾਮ ਕੀ ਆਪਣਾ?
ਮੇਰਾ ਨਾਂ ਰਾਜਬੰਸ ਸਿੰਘ ਹੈ।
ਸਰ, ਜਿਹੜਾ ਰਾਜਵੰਸ਼ ਸਿੰਘ ਜੀ, ਆਹ ਜਿਹੜਾ ਤੁਸੀਂ ਕੰਮ ਕੀਤਾ ਹੈ ਵੀ ਇੱਕ ਰਾਹ ਦੇ ਨਾਲ ਨਾਲ ਮਿੱਟੀ ਲਾ ਕੇ ਰਾਹ ਖੁੱਲ੍ਹਾ ਕੀਤਾ ਹੈ, ਇਹ ਤੁਹਾਨੂੰ ਕਿਵੇਂ ਪ੍ਰੇਰਨਾ ਆਈ ਜੀ?
ਹਾਂਜੀ। ਇਹ ਜੀ ਮੈਂ ਪਹਿਲਾਂ ਜ਼ਮੀਨ ਇਹ ਦਿੰਦਾ ਸੀ ਠੇਕੇ ਤੇ।
ਜੀ।
ਮੈਂ ਇਹਨੂੰ ਨਹੀਂ ਵਾਹੁੰਦਾ ਸੀ, ਠੇਕੇ ਤੇ ਦੇ ਦਿੰਦਾ ਸੀ।
ਹਾਂਜੀ।
ਤੇ ਉੱਪਰ ਠੇਕੇ ਠੂਕੇ ਵਾਲੇ ਨਹੀਂ ਉਵੇਂ ਸਾਂਭਦੇ। ਇਸ ਗੱਲ ਦੀ ਮੈਨੂੰ ਖੁਦ ਹੀ ਸ਼ਰਮ ਜਿਹੀ ਆਉਂਦੀ ਸੀ ਵੀ ਲੋਕ ਕੀ ਕਹਿਣਗੇ ਇੱਥੋਂ ਦੀ ਲੰਘਣ ਟੱਪਣ ਵਾਲੇ, ਸਰ ਸੁਰ ਉੱਗੇ ਸੀ।
ਹੂੰ ਹੂੰ
ਐਤਕੀ ਫਿਰ ਮੈਂ ਉਹ ਜਿਵੇਂ ਬੰਦਾ ਅੱਕ ਜੇ ਜਾਂਦਾ, ਅੱਕ ਕੇ ਮੈਂ ਆਪ ਹੀ ਮੈਂ ਕਿਹਾ ਯਾਰ ਇਹਨੂੰ ਸਹੀ ਕਰੀਏ।
ਹੂੰ
ਜਾਂ ਸਰ ਸੁਰ ਪਟਾਏ, ਫਿਰ ਮੈਂ ਕਿਹਾ ਵੀ ਥੋੜ੍ਹੀ ਬਹੁਤ ਚਲੋ ਨਾਲ ਮਿੱਟੀ ਵੀ ਲਾਉਣੀ ਚਾਹੀਦੀ ਹੈ, ਲੰਘਣ ਟੱਪਣ ਵਾਲੇ ਲੋਕ ਸੌਖੇ ਰਹਿਣ।
ਹੂੰ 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 ਹੂੰ
ਬਸ ਆਹ ਹੀ ਹੈ, ਹੋਰ ਕੋਈ ਮੇਰਾ ਇਹ ਮਤਲਬ ਨਹੀਂ ਗਾ ਵੀ ਮੈਂ ਇਹਦੀ ਸ਼ਾਬਾਸ਼ੀ ਲੈਣੀ ਚਾਹੁੰਦਾ ਜਾਂ ਕੋਈ ਨਹੀਂ, ਇਹ ਤਾਂ
ਨਹੀਂ ਜੀ, ਦੇਖੋ ਜੀ, ਇੱਕ ਸ਼ਾਬਾਸ਼ ਇਹ ਤਾਂ ਦੇਖੋ ਜਿੱਥੇ ਬਣਦੀ ਆ, ਕੋਈ ਨਾ ਵੀ ਦੇਵੇ, ਜਿਹੜਾ ਫਰਜ਼ ਆ।
ਇਹ ਤਾਂ ਮੇਰਾ ਫਰਜ਼ ਸੀ।
ਤੁਸੀਂ ਪਤਾ ਲੱਗਿਆ ਵੀ ਸ਼ੁਰੂ ਤੋਂ ਲੈ ਕੇ ਇੱਕ ਮੁਲਾਜ਼ਮ ਰਹੇ ਹੋ, ਲੋਕਾਂ ਦੀ ਸੇਵਾ ਕੀਤੀ, ਹਰ ਤਰ੍ਹਾਂ ਸਾਡਾ ਵੀ ਵਾਹ ਪੈਂਦਾ ਰਿਹਾ ਤੁਹਾਡੇ ਨਾਲ।
ਹਾਂਜੀ।
ਇਸ ਕਰਕੇ ਜਿਹੜੀ ਕਹਿੰਦੇ ਆ ਵੀ ਖੂਨ ਦੇ ਵਿੱਚ ਹੁੰਦੀ ਆ ਭਲਾਈ ਤੇ ਬੁਰਾਈ, ਜਿੱਥੇ ਜਾ ਕੇ ਖੂਨ ਦੇ ਵਿੱਚ ਗੱਲ ਆਉਂਦੀ ਆ, ਇਹ ਪਿੱਛੋਂ ਵਿਰਾਸਤ ਦੇ ਵਿੱਚ ਹੀ ਚੰਗੇ ਕੰਮ ਕਰਨ ਦੀ ਜਿਹੜੀ ਆ ਨਾ ਉਹ ਮਿਲਦੀ ਆ। ਜਦੋਂ ਇਹ ਵਿਰਾਸਤ 'ਚ ਤੇ ਖੂਨ 'ਚ ਚੀਜ਼ ਹੋਵੇ ਨਾ, ਉਦੋਂ ਜਿਸ ਤਰ੍ਹਾਂ ਦਾ ਮਰਜ਼ੀ ਕੰਮ ਕਰਦੀ ਉਹ ਲੋਕ ਭਲਾਈ ਦੇ ਹਿੱਤ 'ਚ ਜਾਂਦਾ। ਇਸ ਵਾਸਤੇ ਮੈਂ ਤਾਂ ਇਹ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਦੇਖੋ, ਇਹ ਸਰਦਾਰ ਸਾਹਿਬ ਨੇ ਵੀ ਕੀ ਕੰਮ ਕੀਤਾ। ਇੱਥੇ ਹਾਦਸੇ ਹੁੰਦੇ ਆ, ਸੜਕਾਂ ਸੋਟੀਆਂ, ਸੜਕਾਂ ਦੀ ਜ਼ਮੀਨ ਨੱਪੀ ਬੈਠੇ ਆ, ਕਿੱਲਿਆਂ ਦੇ ਕਿੱਲੇ ਆ, ਤਾਂ ਵੀ ਦੋ ਦੋ ਚਾਰ ਚਾਰ ਫੁੱਟ ਨੱਪ ਕੇ ਜਿਹੜੇ ਸਕੂਲੀ ਵੈਨਾਂ ਆਏ ਦਿਨ ਹਾਦਸੇ ਵਾਪਰਦੇ ਆ। ਇਹਨਾਂ ਤੋਂ ਬਚਾਉਣ ਵਾਸਤੇ ਮੈਂ ਇਹਨਾਂ ਦਾ ਸੁਝਾਅ ਜਿਹੜਾ ਹੋਰ ਵੀ, ਬਾਪੂ ਜੀ ਕੀ ਸੁਝਾਅ ਦੇਣਾ ਚਾਹੁੰਦੇ ਹੋ ਜਿਹੜੇ ਵੀ ਰਾਹਾਂ ਦੀ ਜ਼ਮੀਨ ਦੱਬ ਕੇ ਬੈਠੇ ਆ ਤੇ ਉਹ ਮਿੱਟੀ ਨਹੀਂ ਲਾਉਂਦੇ, ਉਹ ਰਾਹ ਭੀੜੇ ਹੋਣ ਕਰਕੇ ਜਿਵੇਂ ਮੈਂ ਦੱਸਿਆ ਵੀ ਕਾਫੀ ਸਮੱਸਿਆ ਆ ਰਹੀ ਆ, ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਜਿਹੜੇ ਬੱਸਾਂ ਪਲਟ ਜਾਂਦੇ ਆ।
ਦੇਖੋ ਜੀ, ਇਹਦੇ ਨਾਲ ਕੋਈ ਜਿਵੇਂ ਫਾਇਦਾ ਨਹੀਂ ਗਾ ਕਿਸੇ ਵੀ ਚੀਜ਼ 'ਚ। ਆਪਾਂ ਇਹ ਨਹੀਂ ਗਾ ਕੋਈ ਸ਼ਾਮਲਾਟ, ਇਹ ਤਾਂ ਕਹਾਵਤ ਬਣੀ ਵੀ ਸ਼ਾਮਲਾਟ ਨੱਪ ਕੇ ਕੋਈ ਅਮੀਰ ਨਹੀਂ ਬਣਦਾ।
Very good.
ਠੀਕ ਹੈ, ਤੇ ਮੇਰੀ ਤਾਂ ਜੀ ਇਹੀ ਲੋਕਾਂ ਨੂੰ ਬੇਨਤੀ ਹੈ ਵੀ ਇਹਨਾਂ ਕੰਮਾਂ ਤੋਂ ਗੁਰੇਜ਼ ਕਰੋ। ਹੁਣ ਕੋਈ ਛੱਪੜ ਰੋਕੀ ਬੈਠੇ ਆ ਸਾਡਾ, ਆਹ ਦੇਖੋ ਨਰਕ ਵੱਜਿਆ ਪਿਆ ਪਿੰਡ 'ਚ, ਬਥੇਰੇ ਘਰਾਂ ਨੇ ਰੋਕਿਆ। ਹੁਣ ਉਹਦੇ ਬਾਰੇ ਮੈਂ ਐਡਾ ਨਹੀਂ ਕੁਛ ਕਹਿਣਾ ਚਾਹੁੰਦਾ ਗਾ, ਪਰ ਮੈਂ ਤਾਂ ਇਹੀ ਹੈ ਨਾ ਵੀ ਨਾ ਇਹੋ ਜਿਹੇ ਕੰਮ ਕਰੋ, ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੀਦਾ।
ਸਾਡੇ ਵੱਲੋਂ ਵੀ ਅਪੀਲ ਆ ਵੀ ਸਿਆਣੇ ਬਜ਼ੁਰਗ ਕਹਿੰਦੇ ਸੀ ਵੀ ਇੱਕ ਜਦੋਂ ਵਾੜਾ ਬੀਜ ਦਈਏ, ਭਾਵੇਂ ਉਹ ਵੀਹ ਕਿੱਲਿਆਂ ਦਾ ਹੋਵੇ ਨਾ, ਜਿੰਨਾ ਚਿਰ ਇੱਕ ਖਰਬੂਜਾ ਵਿੱਚ ਨਹੀਂ ਪੱਕਦਾ ਨਾ, ਬਾਕੀ ਜਿਹੜਾ ਵਾੜਾ ਉਹ ਪੱਕਦਾ ਨਹੀਂ, ਭਾਵੇਂ ਦੋ ਮਹੀਨੇ ਤੱਕ ਖੜਾ ਰਵੇ। ਇਸ ਕਰਕੇ ਵੀ ਇੱਕ ਇਹ ਤਰਬੂਜ ਦੀ ਤਰ੍ਹਾਂ ਹੀ ਧਾਰਨਾ ਲੈਣੀ ਚਾਹੀਦੀ ਸਾਰੇ ਲੋਕਾਂ ਨੂੰ ਵੀ ਸਾਰੇ ਲੋਕ ਹੀ ਜਿਹੜੇ ਆ ਲੋਕ ਭਲਾਈ ਦੇ ਕੰਮ ਲਈ ਇਹ ਰਸਤੇ ਜਿਹੜੇ ਉਹਨਾਂ ਨੂੰ ਜਿੱਥੇ ਜਿੱਥੇ ਬਣਦੇ ਆ, ਉੱਥੇ ਉੱਥੇ ਮਿੱਟੀ ਲਾ ਕੇ ਖੁੱਲ੍ਹਾ ਕਰਕੇ ਇੱਕ ਜਿਹੜੀ ਪ੍ਰਸ਼ੰਸਾ ਸ਼ਾਬਾਸ਼ੀ ਆ, ਉਹ ਸਮਾਜ ਦੀ ਤੇ ਸਾਡੇ ਮੀਡੀਆ ਦੀ ਖਾਸ ਕਰਕੇ ਉਹਨਾਂ ਨੂੰ ਹਾਸਲ ਕਰਨੀ ਚਾਹੀਦੀ ਆ। ਬਾਪੂ ਜੀ, ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਕੋਈ ਗੱਲ ਨਹੀਂ।